ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅੱਜ ਇਸ ਦੇ ਅੱਜ ਇਸ ਰੈਲੀ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਸੀਗਾ ਜਿਹਦੇ ਅੰਦਰ ਬਲੇਜ ਡਿਫੈਂਸ ਕਮੇਟੀਆਂ ਵਾਰਡ ਡਿਫੈਂਸ ਕਮੇਟੀਆਂ ਚੁਣੇ ਹੋਏ ਪੰਜ ਸਰਪੰਚ ਸਹਿਬਾਨ ਐਮਸੀ ਸਹਿਬਾਨ ਸਾਰੇ ਪਹੁੰਚੇ ਸੀਗੇ ਉਹਨਾਂ ਨੂੰ ਨਸ਼ਿਆਂ ਨੂੰ ਲੈ ਕੇ ਜਾਗਰੂਕ ਕੀਤਾ ਗਿਆ ਕਿਉਂਕਿ ਪਿਛਲੇ ਲਗਭਗ 2 ਮਹੀਨਿਆਂ ਤੋਂ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਲੜਾਈ ਜਿਹੜੀ ਆ ਉਹ ਲੜੀ ਜਾ ਰਹੀ ਆ ਯੁੱਧ ਦੇ ਤੌਰ ਤੇ ਲਿਆ ਜਾ ਰਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਕਿਉਂਕਿ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾਗਾ ਕਿ ਬਿਲਕੁਲ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਗਾ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਕਰਨ ਲਗਾ ਉਹਦੇ ਲਈ ਸਾਰੇ ਜਣੇ ਇੱਕ ਮੁੱਟ ਨੇ ਇੱਕ ਜੁੱਟ ਲੰਗੇ ਔਰ ਅੱਜ ਸਾਰੇ ਸਾਥੀ ਆਏ ਸੀ ਔਰ ਸਾਰਿਆਂ ਨੇ ਸਹੁੰ ਖਾਧੀ ਆ ਕਿ ਅਸੀਂ ਆਪਣੇ ਪਿੰਡ ਵਿੱਚੋਂ ਆਪਣੇ ਬਾੜ ਵਿੱਚੋਂ ਆਪਣੇ ਇਲਾਕੇ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਾਂਗੇ ਔਰ ਪੰਜਾਬ ਸਰਕਾਰ ਦਾ ਸਹਿਯੋਗ ਕਰਾਂਗੇ ਕਿਉਂਕਿ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਬਾਦ ਜੀ ਦੇ ਸਖਤ ਨਿਰਦੇਸ਼ ਲਗੇ ਕਿ ਪੰਜਾਬ ਦੇ ਅੰਦਰੋਂ ਨਸ਼ਾ ਬਿਲਕੁਲ ਖਤਮ ਕਰਕੇ ਰਹਿਣਾਗਾ ਨਾ ਹੀ ਕੋਈ ਪੰਜਾਬ ਦੇ ਅੰਦਰ ਨਸ਼ਾ ਤਸਕਰ ਬਚੂਗਾ ਨਾ ਹੀ ਕੋਈ ਨਸ਼ਾ ਕਰਨ ਵਾਲਾ ਕਿਉਂਕਿ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਆ ਉਹਨੂੰ ਅਸੀਂ ਹਸਪੀਟਲ ਦੇ ਅੰਦਰ ਲੈ ਕੇ ਜਾ ਰਹਿਆਂ ਉਹਨੂੰ ਨਸ਼ਾ ਸਡਾਊ ਕੇਂਦਰ ਦੇ ਅੰਦਰ ਲੈ ਕੇ ਜਾ ਰਹਿਆਂ ਨਸ਼ਾ ਮੁਕਤੀ ਸੈਂਟਰ ਚ ਲੈ ਕੇ ਜਾ ਰਹਿਆਂ ਉਹਨੂੰ ਉਹਦਾ ਜਾ ਕੇ ਅਸੀਂ ਇਲਾਜ ਕਰ ਰਹਿਆਂ ਔਰ ਦੂਜੇ ਪਾਸੇ ਇਹ ਨਸ਼ਾ ਤਸਕਰ ਆ ਅਸੀਂ ਉਹਦਾ ਵੀ ਇਲਾਜ ਕਰ ਰਹਿਆਂ ਜਾਂ ਤਾਂ ਜੇਲ੍ਹ ਦੇ ਅੰਦਰ ਜਾ ਰਿਹਾਗਾ ਜਾਂ ਉਹ ਪੰਜਾਬ ਛੱਡ ਕੇ ਜਾ ਰਿਹਾ ਸੋ ਨਸ਼ਾ ਤਸਕਰ ਦਾ ਵੀ ਇਲਾਜ ਕੀਤਾ ਜਾਊਗਾ ਉਨੂੰ ਸਖਤ ਜਿਹੜਾ ਹੱਥਾਂ ਚ ਲਿਆ ਜਾਊਗਾ ਔਰ ਦੂਜੇ ਪਾਸੇ ਜਿਹੜਾ ਕੋਈ ਨਸ਼ਾ ਕਰਦਾਗਾ ਕੋਈ ਗਰੀਬ ਵਿਅਕਤੀ ਕਿਸੇ ਨ ਕਿਸੇ ਕਾਰਨ ਨਸ਼ੇ ਦੀ ਲਤ ਚ ਲੱਗ ਗਿਆ ਉਹਦੇ ਨਾਲ ਹਮਦਰਦੀ ਪੂਰਵਕ ਰਵਈਆ ਅਪਣਾ ਕੇ ਉਹਦਾ ਇਲਾਜ ਕੀਤਾ ਜਾਊਗਾ ਸੋ ਉਸੇ ਤਹਿਤ ਜਿਹੜਾ ਅੱਜ ਦਾ ਫੰਕਸ਼ਨ ਹੋਇਆ ਸੀਗਾ ਸੋ ਮੈਂ ਸਾਰੇ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੂਗਾ ਮੇਰੇ ਨਾਲ ਸਾਡੇ ਕੈਬਨਟ ਦੇ ਕਲੀਗ ਬ੍ਰਿੰਦਰ ਗੋਇਲ ਜੀ ਨਰਿੰਦਰ ਕੌਰ ਭਰਾ ਜੀ ਸਾਡੇ ਇਸ ਇਲਾਕੇ ਦੇ ਐਮ ਐਲ ਏ ਮਾਲਵਿੰਦਰ ਸਿੰਘ ਕੰਗ ਜੀ ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ ਸਾਰੇ ਆਏ ਨੇ ਉਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਕੋਲ ਇਹ ਤੋਂ ਪਹਿਲਾਂ ਪਾਣੀ ਨੂੰ ਲੈ ਕੇ ਬੈਠਕ ਹੋਈ ਹੈ ਅੰਮ੍ਰਿਤਸਰ ਲਈ ਉਹਨੇ ਕਿਹਾ ਕਿ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਜਿਹੜਾ ਬੁਲਾਇਆ ਗਿਆ ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਸਰਪ੍ਰਸਤੀ ਮੈਟਿਕ ਬੁਲਾਈ ਸੀ ਜਿਹਦੇ ਅੰਦਰ ਉਸ ਤੋਂ ਪਹਿਲਾਂ ਫੈਸਲਾ ਹੋ ਚੁੱਕਿਆ ਸੀ ਕਿਉਂਕਿ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਸੈਸ਼ਨ ਆਗਾ ਉਹ ਸੋਮਵਾਰ ਨੂੰ ਬੁਲਾਇਆ ਗਿਆ ਉਸ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਨਾਲ ਸਲਾਮ ਮਸ਼ਲਾ ਕੀਤਾ ਗਿਆ ਕਿਉਂਕਿ ਸਾਰੀਆਂ ਪਾਰਟੀਆਂ ਲਗਭਗ ਸਹਿਮਤੀ ਦਿੱਤੀ ਹੈ ਕਿ ਲਈ ਭਾਜੀਪੀ ਨੂੰ ਛੱਡ ਕੇ ਕਿ ਅਸੀਂ ਪੰਜਾਬ ਦੇ ਪਾਣੀ ਨੂੰ ਬਾਹਰ ਨਹੀਂ ਜਾਣ ਦੇਵਾਂਗੇ ਕਿਉਂਕਿ ਪੁਰਾਣੇ ਸਮਿਆਂ ਦੇ ਅੰਦਰ ਜਦੋਂ ਪੰਜਾਬ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਜਿਹੜਾ ਪੰਜਾਬ ਦਾ ਵੀ ਪਾਣੀ ਸੀਗਾ ਜਿਹੜੇ ਪੰਜਾਬ ਦੇ ਕਿਸਾਨਾਂ ਦਾ ਪਾਣੀ ਸੀਗਾ ਪੰਜਾਬ ਦੇ ਆਵਾਮ ਦਾ ਪਾਣੀ ਸੀਗਾ ਉਹ ਵੀ ਗੁਆਂਡੀ ਸੂਬਿਆਂ ਨੂੰ ਦਿੱਤਾ ਜਾਂਦਾ ਸੀਗਾ ਪਰ ਲੇਕਿਨ ਅਸੀਂ ਜਿਹੜਾ ਪਾਣੀ ਅਲੋਟ ਆ ਜਿਹੜਾ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਪਾਣੀ ਅਲੋਟ ਆ ਜਿਹੜਾ ਹਰਿਆਣਾ ਨੂੰ ਜਾਣਾ ਚਾਹੀਦਾ ਰਾਜਸਥਾਨ ਨੂੰ ਜਾਣਾ ਚਾਹੀਦਾ ਉਹ ਅਸੀਂ ਪਾਣੀ ਦੇ ਰਾਂਗੇ ਔਰ ਉਸ ਤੋਂ ਬਾਅਦ ਬਾਧੂ ਪਾਣੀ ਕਿਉਂਕਿ ਅਸੀਂ ਭਾਈ ਕਨਜਾਈ ਦੇ ਬਾਦਸਾਂਗੇ ਸਾਡੇ ਜੇ ਤਾਂ ਅੰਦਰ ਸਾਡੇ ਗੁਰੂ ਸਾਹਿਬਾਨ ਨੇ ਮਨੁੱਖਤਾ ਦੀ ਸੇਵਾ ਜਿਹੜੀ ਆ ਉਹ ਕੁੱਟ-ਕੁੱਟ ਕੇ ਭਰੀ ਹੋਈ ਆ ਉਹ ਸੇਵਾ ਦੇ ਅਧੀਨ ਵੀ ਅਸੀਂ 4000 ਕਿਊਸਿਕ ਫਿਟ ਪਾਣੀ ਜਿਹੜਾ ਉਹ ਐਕਸਟਰਾ ਹਰਿਆਣਾੋਂ ਦੇ ਰਿਹਾ ਤਾਂ ਕਿ ਸਾਡਾ ਗਵਾਂਡੀ ਸੂਬੇ ਦਾ ਕੋਈ ਵੀ ਨਾਗਰਿਕ ਜਿਹੜਾ ਭੁੱਖਾ ਨਾ ਮਰੇ ਜਾਂ ਪਾਣੀ ਤੋਂ ਬਿਨਾ ਤਿਆਹਾ ਨਾ ਰਹੇ ਸੋਦੇ ਤਹਿਤ ਅਸੀਂ ਉਹ ਸੇਵਾ ਵੀ ਬਿਧ ਮਾਰਿਆ ਪਰ ਲੇਕਿਨ ਹੁਣ ਕੀ ਆ ਹੁਣ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਨੂੰ ਮਾਰਨਾ ਚਾਹੁੰਦੀ ਆ ਪੰਜਾਬ ਦੀ ਖੇਤੀਬਾੜੀ ਨੂੰ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਚਾਹੁੰਦੀ ਆ ਕਿ ਜੇਕਰ ਪਾਣੀ ਖਤਮ ਕਰ ਦਈਏ ਤਾਂ ਪੰਜਾਬ ਦੀ ਖੇਤੀਬਾੜੀ ਖਤਮ ਹੋ ਜਾਊਗੀ ਕਿਉਂਕਿ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਸੀ 3 ਸਾਲ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਅਸੀਂ ਪੰਜਾਬ ਦੇ ਆਖਰੀ ਖੇਤ ਤੱਕ ਪੰਜਾਬ ਦੇ ਆਖਰੀ ਖੇਤ ਤੱਕ ਨਹਿਰੀ ਪਾਣੀ ਲੈ ਕੇ ਜਾਵਾਂਗੇ ਸੋ ਉਸ ਦੇ ਤਹਿਤ ਲਗਾਤਾਰ ਪਿਛਲੇ 3 ਸਾਲ ਤੋਂ ਬਜਟ ਰੱਖਿਆ ਜਾ ਰਿਹਾ ਚੌਥੇ ਸਾਲ ਵੀ ਲਗਭਗ 3500 ਕਰੋੜ ਰੁਪਇਆ ਸੀ ਇਸ ਬਜਟ ਤੇ ਅਲਾਟ ਕੀਤਾ ਗਿਆ ਤਾਂ ਕਿ ਪਿੰਡਾਂ ਦੇ ਵਿੱਚ ਪਾਈਪਾਂ ਦੇ ਰਾਹੀਂ ਪਾਣੀ ਜਿਹੜਾ ਖੇਤਾਂ ਤੱਕ ਪਹੁੰਚਾਇਆ ਜਾਵੇ ਪਰ ਲੇਕਿਨ ਇਹ ਗੱਲ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਬਰਦਾਸ਼ਤ ਨਹੀਂ ਹੋ ਰਹੀ। ਇਸੇ ਗੱਲ ਕਰਕੇ ਪੰਜਾਬ ਦੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ ਕੀਤਾ ਜਾ ਰਿਹਾ। ਉਹਦੇ ਲਈ ਭਾਰਤੀ ਜਨਤਾ ਪਾਰਟੀ ਜ਼ਿੰਮੇਵਾਰ ਆ ਪਰ ਲੇਕਿਨ ਅਸੀਂ ਹਰ ਇੱਕ ਲੜਾਈ ਲੜਾਂਗੇ। ਹਰ ਇੱਕ ਲੜਾਈ ਜਿਹੜਾ ਹੈਗਾ ਅੰਜਾਮ ਤੱਕ ਲੈ ਕੇ ਜਾਵਾਂਗੇ। ਅਸੀਂ ਪੰਜਾਬ ਦਾ ਪਾਣੀ ਜਿਹੜਾ ਹੈਗਾ ਉਹਦੀ ਇੱਕ ਬੂੰਦ ਵੀ ਜਿਹੜੀ ਆ ਕਿਸੇ ਸੂਬੇ ਨੂੰ ਨਹੀਂ ਜਾਣ ਦੇਵਾਂਗੇ ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ ਕੱਲ ਬਹੁਤ ਵੱਡਾ ਸਬੂਤ ਪੰਜਾਬ ਦੇ ਲੋਕਾਂ ਦੇ ਸਾਹਮਣੇ ਦਿੱਤਾਗਾ ਉਹ ਆਪ ਖੁਦ ਡੈਮ ਤੇ ਜਾ ਕੇ ਡੈਮ ਦੀ ਰਾਖੀ ਲਈ ਖੜੇ ਹੋਏ ਅੱਜ ਸਾਡੇ ਮਿਨਿਸਟਰ ਸਹਿਬਾਨ ਹਰਜੋਤ ਬੈਂਜੀ ਉੱਥੇ ਲੱਗੇ ਲਗਾਤਾਰ ਸਾਡੀਆਂ ਡਿਊਟੀਆਂ ਲੱਗੀਆਂ ਨੇਗੀਆਂ ਡੈਮ ਦੀ ਰਾਖੀ ਜਿਹੜਾ ਉਹ ਮਿਨਿਸਟਰ ਖੁਦ ਕਰਨਗੇ ਔਰ ਦੂਸਰੇ ਪਾਸੇ ਉਹ ਪਾਰਟੀਆਂ ਨੇ ਪੋਲੀਟਿਕਲ ਪਾਰਟੀਆਂ ਅਕਾਲੀ ਦਲ ਭਾਜਪਾ ਕਾਂਗਰਸ ਪਾਰਟੀ ਅਕਾਲੀ ਦਲ ਦੇ ਸਮੇਂ ਸਤਲੁਜ ਯਮੁਨਾ ਲਿੰਕ ਨਹਿਰ ਨਿਕਲੀ ਸੀ ਐਸਵਾਈਐਲ ਨਹਿਰ ਨਿਕਲੀ ਸੀ ਉਸ ਸਮੇਂ ਅਕਾਲੀ ਦਲ ਨੇ ਜਿਹੜਾ ਹਰਿਆਣੇ ਤੋਂ ਕੀ ਲਿਆ ਸੀ ਹਰਿਆਣੇ ਤੋਂ ਅਕਾਲੀ ਦਲ ਵਾਲਿਆਂ ਜਮੀਨਾਂ ਉਲਾਟ ਕਰਾਈ ਸੀ ਕਿ ਸਾਨੂੰ ਹੋਟਲ ਬਣਾ ਲੈਣ ਦਿ ਔਰ ਕਾਂਗਰਸ ਪਾਰਟੀ ਵਾਲੋ ਕੈਪਟਨ ਸਾਹਿਬ ਖੁਦ ਚਾਂਦੀ ਦੀ ਕਹੀ ਲੈ ਕੇ ਕਪੂਰੀ ਪਹੁੰਚ ਗਏ ਸੀਗੇ ਕਿ ਮੈਂ ਟੱਕ ਲਾ ਕੇ ਪਾਣੀ ਦਾ ਉਦਘਾਟਨ ਕਰ ਦਾਂਗਾ ਸੋ ਇਹਨਾਂ ਦੇ ਹਿੱਸੇ ਬਰਬਾਦੀ ਆਉਂਦੀ ਹੈ ਕਿ ਇਹਨਾਂ ਨੇ ਪੰਜਾਬ ਦਾ ਪਾਣੀ ਬਰਬਾਦ ਕੀਤਾ ਪੰਜਾਬ ਨੂੰ ਬਰਬਾਦ ਕਰਨ 'ਚ ਹਿੱਸਾ ਪਾਇਆ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੀ ਕਿਸਾਨੀ ਬਚਾਉਣ ਲਈ ਅੱਜ ਸਬੂਤ ਜਿਹੜਾ ਉਹ ਪੰਜਾਬ ਦੇ ਲੋਕਾਂ ਸਾਹਮਣੇ ਦਿੱਤਾ ਅੱਜ ਅੱਜ ਸੀ ਜਿਹਨੇ ਕਿਹਾ ਕਿ ਇਸ ਤਰ੍ਹਾਂ ਦਾ ਤਣਾਅ ਬਣਾ ਕੇ ਕੋਈ ਫਾਇਦਾ ਨਹੀਂ ਹੈਗਾ ਉਹਨਾਂ ਨੇ ਕਿਹਾ ਕਿ ਅਜਿਹਾ ਮੁਖਮਤੀ ਸਾਹਿਬ ਨੂੰ ਕਿਹਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਜੀ ਕੋਲ ਚੱਲਦੇ ਹਾਂ ਜਾ ਕਿਉਂਕਿ ਉਹਨਾਂ ਦੀ ਬਹੁਤ ਸਾਰੀ ਜ਼ਮੀਨ ਜਿਹੜੀ ਆ ਉਹ ਰਾਜਸਥਾਨ ਚ ਪੈਂਦੀ ਆ ਉਹ ਰਾਜਸਥਾਨ ਦੇ ਬਸਤੀਕ ਬਣ ਜਾਣ ਜਾਂ ਉਹ ਹਰਿਆਣੇ ਦੇ ਬਸਤੀਕ ਬਣ ਜਾਣ ਕਿਉਂਕਿ ਆਲਰੇਡੀ ਰਵਨੀਤ ਸਿੰਘ ਬਿੱਟੂ ਜਿਹੜੇ ਨੇਗੇ ਉਹ ਰਾਜਸਥਾਨ ਜਾ ਚੁੱਕੇ ਨੇਗੇ ਉਹ ਪੰਜਾਬ ਛੱਡ ਚੁੱਕੇ ਨੇ ਜਦੋਂ ਦਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਹਰਾਇਆਗਾ ਉਹ ਜਾ ਕੇ ਰਾਜਸਥਾਨ ਚੋਂ ਮੈਂਬਰ ਬਣੇ ਨੇ ਇਸ ਗੱਲ ਕਰਕੇ ਉਹਨਾਂ ਨੂੰ ਵੀ ਰਾਜਸਥਾਨ ਜਿਹੜਾ ਹੈਗਾ ਚਲੇ ਜਾਣਾ ਚਾਹੀਦਾ ਕਿਉਂਕਿ ਉਹ ਪੰਜਾਬ ਵਿਰੋਧੀ ਰੋਲ ਲਮਾ ਰਹੇ ਨੇ ਪੰਜਾਬ ਦੇ ਕਿਸਾਨ ਨੂੰ ਮਾਰਨਾ ਚਾਹੁੰਦੇ ਨੇ ਕਿਉਂਕਿ ਉਹਨਾਂ ਦੇ ਘਰਾਂ ਨੂੰ ਤਾਂ ਜਿਹੜੇ ਉਹਨਾਂ ਦੇ ਖੇਤ ਨੇ ਨਾ ਜਾਖੜ ਸਾਹਿਬ ਦੇ ਜਾਂ ਇਹਨਾਂ ਦੇ ਉਹਨਾਂ ਨੇ ਤਾਂ ਆਪਣੇ ਆਪਣੀਆਂ ਨਹਿਰਾਂ ਲਾਆਂ ਜਾਂਆਂ ਲੈਂਗੀਆਂ ਜਿਹੜੇ ਪੰਜਾਬ ਦੇ ਕਿਸਾਨ ਦਾ ਪਾਣੀ ਸੀ ਨਾ ਉਹ ਕਿਸਾਨਾਂ ਨੂੰ ਦੇਣ ਦੀ ਬਜਾਏ ਆਪਣੇ ਆਪਣੇ ਘਰਾਂ ਨੂੰ ਨਹਿਰਾਂ ਲਾਆਂ ਜਾਂਆਂ ਲੈਂਗੀਆਂ ਆਪਣੇ ਖੇਤਾਂ ਨੂੰ ਨਹਿਰਾਂ ਲਾਆਂ ਜਾਂਆਂ ਲੈਂ। ਇਸ ਗੱਲ ਕਰਕੇ ਉਹਨਾਂ ਨੂੰ ਕੋਈ ਚਿੰਤਾ ਨਹੀਂ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਉਹ ਕਿਸਾਨ ਨੇਤਾ ਨੇ ਜਿਹੜੇ ਮੈਸਸਮ ਦਾ ਪੰਜਾਬ ਦੇ ਪਾਣੀਆਂ ਦੀ ਲੜਾਈ ਲੜ ਰਹੇ ਨੇ। ਮਤਲਬ ਪਹਿਲਗਾਮ ਦੀ ਘਟਨਾ ਤੋਂ ਬਾਅਦ ਪੰਜਾਬ ਦੀ ਸੋਨੇ ਵਾਟਰ ਬੰਦ ਕਰਕੇ ਪੱਛੜਾ ਦਾ ਜੁੱਲਾ ਇਹ ਪੰਜਾਬ ਨਾਲ ਸੱਟਾ ਨਹੀਂ ਲੱਗਿਆ। ਤੇ ਦੇਖੋ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਆ ਕੇਂਦਰ ਦੇ ਅੰਦਰ ਉਹਦੀ ਗੁਜਰਾਤ ਦੇ ਅੰਦਰ ਵੀ ਸਰਕਾਰ ਔਰ ਲਗਭਗ 35 ਸਾਲ ਤੋਂ ਤੀ 35 ਸਾਲ ਤੋਂ ਗੁਜਰਾਤ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਸੋ ਕਿਤੇ ਨਾ ਕਿਤੇ ਉਹਨਾਂ ਨੂੰ ਫਾਇਦਾ ਪਹਚਾ ਰਹੇ ਨੇ ਉਹ ਪੰਜਾਬ ਦਾ ਬਾਰਡਰ ਬੰਦ ਹੈਗਾ ਸੋ ਮੈਂ ਸਮਝਦਾ ਗੁਜਰਾਤ ਦੇ ਬਾਰਡਰ ਵੀ ਬੰਦ ਹੋਣੇ ਚਾਹੀਦੇ ਨੇ ਕਿ ਪਾਕਿਸਤਾਨ ਦਾ ਟੋਟਲ ਵਪਾਰ ਜਿਹੜਾ ਬੰਦ ਹੋਣਾ ਚਾਹੀਦਾ ਇਹ ਨਹੀਂ ਹੈਗਾ ਕਿ ਤੁਸੀਂ ਪੰਜਾਬ ਵਾਲੇ ਸਾਈਡ ਤੋਂ ਬੰਦ ਕਰਤਾ ਤੇ ਗੁਜਰਾਤ ਨੂੰ ਫਾਇਦਾ ਪਹਚਾ ਰਹੇ ਹੋ ਸੋ ਗੁਜਰਾਤ ਦਾ ਬਾਰਡਰ ਵੀ ਜਿਹੜਾ ਬੰਦ ਕਰਨਾ ਚਾਹੀਦਾ ਤਾਂ ਕਿ ਪਾਕਿਸਤਾਨ ਨੂੰ ਸਖਤ ਸੰਦੇਸ਼ ਪਹੁੰਚਾਇਆ ਜਾ ਸਕੇ ਬੀਜਪੀ ਦੇ ਲਈ 80% ਕੇਂਦਰ ਦੇ ਪੈਸਾ ਆਉਂਦਾ ਹੈ ਖੇਤਾਂ ਦੇ ਵਿੱਚ ਪਾਣੀ ਜਾਂਦਾ ਹੈ 2 ਤੇ ਵੀ ਸਹਿਯੋਗ ਉਹਨਾਂ ਲੀਡਰਾਂ ਨੂੰ ਉਹਨਾਂ ਲੀਡਰਾਂ ਨੂੰ ਮੇਰੇ ਕੋਲੇ ਭੇਜ ਦਿਓ ਉਹਨਾਂ ਨੂੰ ਦਿਖਾ ਦਊ ਕਿ ਕਿੱਥੋਂ ਪੈਸਾ ਜਿਹੜਾ ਉਹ ਵਰਤੇ ਜਾਂਦਾਗਾ ਕਿਉਂਕਿ ਭਾਰਤੀ ਜਨਤਾ ਪਾਰਟੀ ਕੋ ਪਾਰਟੀ ਹੈ ਜਿਹੜੀ ਸਭ ਤੋਂ ਪਹਿਲਾਂ ਝੂਠ ਬੋਲਣਾ ਸਿਖਾਉਂਦੀ ਆ ਜਦੋਂ ਵੀ ਕੋਈ ਉਹਦਾ ਮੈਂਬਰ ਬਣਦਾਗਾ ਸਭ ਤੋਂ ਪਹਿਲਾਂ ਝੂਠ ਬੋਲਣਾ ਸਿਖਾਉਂਦੇ ਨੇ ਕਿ ਝੂਠ ਕਿਵੇਂ ਬੋਲਣਾਗਾ ਮੈਂ ਉਹਨਾਂ ਨੂੰ ਤਾਂ ਹੀ ਦੱਸ ਰਿਹਾ ਨਾ ਤੁਹਾਨੂੰ ਜੋ ਦੱਸ ਰਿਹਾਗਾ ਜਿਹੜਾ ਵੀ ਤੁਹਾਨੂੰ ਇਹ ਲੀਡਰ ਕਹਿੰਦਾਗਾ ਉਹਨੂੰ ਮੇਰੇ ਕੋਲੇ ਭੇਜ ਦਿਓ ਕਿ ਆਜਾ ਭਾਈ ਤੁਹਾਨੂੰ ਦੱਸਦੇ ਆ ਤੂੰ ਕੀ ਝੂਠ ਬੋਲਦਾ ਸੱਚ ਬੋਲਦਾ ਉਹ ਲੀਡਰ ਝੂਠ ਬੋਲਦੇ ਰੂਲਰ ਡਿਵੈਲਪਮੈਂਟ ਦਾ ਫੰਡ ਦਾ ਨਹੀਂ ਨਹੀਂ ਪੁੱਛੋ ਪੁੱਛ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਆਰਡੀਐਫ ਦਾ ਪੈਸਾ ਤਾਂ ਦੇਵਾਂਗੇ ਐਕਟ ਪਾਸ ਕਰ ਦਿਓ ਜਦੋਂ ਐਕਟ ਪਾਸ ਕਰਤਾ ਹੁਣ ਕਹਿੰਦਾ ਵੱਧ ਲੈ ਰਹੇ ਹੋਗੇ ਸੋ ਉਹਨਾਂ ਨੂੰ ਚਾਹੀਦਾ ਆਪਣੀ ਪੀੜੀ ਥੱਲੇ ਛੋਟਾ ਬਿੱਲ ਇਹ ਪੂਰਾ ਪੰਜਾਬ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਬਿਤਕਰਾ ਕਰਦੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਪੰਜਾਬ ਦੇ ਅੰਦਰ ਕਦੇ ਵੀ ਜਿਹੜੀ ਆ ਆਪਣੀ ਸਿਆਸੀ ਜ਼ਮੀਨ ਪੈਦਾ ਨਹੀਂ ਕਰ ਸਕਦੀ